ਕੀ ਭਾਜਪਾ ਦਾ ਤੇ ਅਕਾਲੀਆਂ ਦਾ ਗੱਠਜੋੜ ਹੋਵੇਗਾ ਜਾਂ ਕਾਂਗਰਸ ਦਾ ਆਪ ਦਾ ਗੱਠਜੋੜ ਹੋਵੇਗਾ? ਇਹਨਾਂ ਸਾਰਿਆਂ ਦੇ ਬਾਰੇ ਮਤਲਬ ਤੁਹਾਡਾ ਕੀ ਖਿਆਲ ਹੈ?
ਕਿ ਲੋਕ ਸਭਾ ਚੋਣਾਂ ਕਿਸੇ ਵੀ ਸਮੇਂ ਐਲਾਨੀਆਂ ਜਾ ਸਕਦੀਆਂ ਨੇ। ਪਾਸੇ ਅਕਾਲੀਆਂ ਦੇ ਵੱਲੋਂ ਕੁਝ ਲੋਕ ਸਭਾ ਸੀਟਾਂ ਦੇ ਵਿੱਚ ਆਪਣੇ ਜੋ ਨੁਮਾਇੰਦੇ ਨੇ, ਉਹ ਲਗਾ ਦਿੱਤੇ ਗਏ ਨੇ। ਐਮਪੀ ਦੀ ਗੱਲ ਕੀਤੀ ਜਾਵੇ, ਮੈਂਬਰ ਆਫ ਪਾਰਲੀਮੈਂਟ ਦੀ ਗੱਲ ਕੀਤੀ ਜਾਵੇ, ਤਾਂ ਆਮ ਪਬਲਿਕ ਤੱਕ ਇਹ ਬਹੁਤ ਘੱਟ ਵਿਚਰਦੇ ਨੇ।
ਮੁੱਖ ਮੰਤਰੀ ਦਾ ਜਿਹੜਾ ਰਵੱਈਆ ਸੀ, ਉਹ ਬਹੁਤ ਹੀ ਜ਼ਿਆਦਾ ਤਿੱਖਾ ਸੀਗਾ। ਕਿਤੇ ਨਾ ਕਿਤੇ ਸਖਤ ਸ਼ਬਦਾਂ ਦੇ ਵਿੱਚ ਉਹਨਾਂ ਨੇ ਧਮਕੀ ਦਿੱਤੀ ਸੀ ਕਿ ਜੇ ਤੁਸੀਂ ਇਹ ਹੜਤਾਲ ਕਰਦੇ ਹੋ ਤਾਂ ਅਸੀਂ ਕਲਮ ਹੋਰਾਂ ਨੂੰ ਫੜਾਉਣਾ ਜਾਣਦੇ ਹਾਂ।
ਤੇ ਅੰਦੋਲਨ ਦੇ ਵਿੱਚ ਫਿਰ ਇਸ ਤਰ੍ਹਾਂ ਨਹੀਂ ਹੁੰਦਾ ਕਿ ਪਟਵਾਰੀ ਯੂਨੀਅਨ ਅੰਦੋਲਨ ਕਰਦੀ ਪਈ ਆ ਤੇ ਅੰਦੋਲਨ ਜਿੱਤ ਜਾਵੇ। ਅੰਦੋਲਨ ਦੇ ਵਿੱਚ ਸਾਥ ਦੀ ਗੱਲ।
ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ news ਦੇ ਦਰਸ਼ਕਾਂ ਦਾ ਸਵਾਗਤ ਹੈ। Punjab ਦੇ ਵਿੱਚ ਅਲਾਇੰਸ ਨੂੰ ਲੈ ਕੇ ਜਿੱਥੇ ਵੱਡਾ ਮੁੱਦਾ ਬਣਦਾ ਜਾ ਰਿਹਾ ਹੈ ਤੇ Punjab ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਵੀ ਪਿੰਡਾਂ ਤੋਂ ਲੈ ਕੇ ਸ਼ਹਿਰਾਂ ਦੇ ਵਿੱਚ ਇਹ ਚਰਚਾ ਛਿੜੀ ਹੋਈ ਹੈ ਕਿ ਕੀ ਕਾਂਗਰਸ ਦਾ ਆਪ ਦੇ ਨਾਲ ਜਿਹੜਾ ਗੱਠਜੋੜ ਹੋਊਗਾ। ਇਸ ਦੇ ਨਾਲ ਹੀ ਅਸੀਂ ਗੱਲਬਾਤ ਕਰਾਂਗੇ ਪਟਵਾਰੀਆਂ ਦੇ ਵਿੱਚ ਪਏ ਦੋ ਪਾੜ ਦੀ ਵੀ, ਤੇ ਇਸ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਪੰਚਾਇਤਾਂ ਭੰਗ ਕਰਨ ਨੂੰ ਲੈ ਕੇ ਦੋ IAS ਅਫਸਰਾਂ ਦੇ ਉੱਪਰ ਵੀ ਕਾਰਵਾਈ ਕੀਤੀ ਗਈ ਹੈ, ਪਰ ਹੁਣ ਇਹ ਮਾਮਲਾ ਜਿਹੜਾ ਹੈ ਉਹ ਸਰਕਾਰ ਦੇ ਹੀ ਗਲੇ ਦੀ ਹੱਡੀ ਬਣਦਾ ਜਾ ਰਿਹਾ ਹੈ। ਇਹਨਾਂ ਸਾਰੇ ਮੁੱਦਿਆਂ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ। ਨਰਿੰਦਰ ਜੀ, ਸਭ ਤੋਂ ਪਹਿਲਾਂ ਜਿਹੜਾ ਵੱਡਾ ਮੁੱਦਾ ਹੈ ਅਲਾਇੰਸ ਨੂੰ ਲੈ ਕੇ ਨਾ, ਹਰ ਪਾਸੇ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਤੇ ਅਕਾਲੀਆਂ ਦੇ ਵੱਲੋਂ ਇੰਚਾਰਜ ਵੀ ਐਲਾਨੇ ਗਏ ਨੇ। ਹੁਣ ਜਿਹੜੀ ਗੱਲ ਹੈ, ਸਭ ਤੋਂ ਵੱਡਾ ਜਿਹੜਾ ਮੁੱਦਾ ਹੈ ਕਿ ਕੀ ਭਾਜਪਾ ਦਾ ਤੇ ਅਕਾਲੀਆਂ ਦਾ ਗੱਠਜੋੜ ਹੋਵੇਗਾ ਜਾਂ ਕਾਂਗਰਸ ਦਾ ਆਪ ਦਾ ਗੱਠਜੋੜ ਹੋਵੇਗਾ? ਇਹਨਾਂ ਸਾਰਿਆਂ ਦੇ ਬਾਰੇ ਮਤਲਬ ਤੁਹਾਡਾ ਕੀ ਖਿਆਲ ਹੈ?
ਦੇਖੋ, ਇਸ ਤਰ੍ਹਾਂ ਹੈ ਕਿ ਲੋਕ ਸਭਾ ਚੋਣਾਂ ਕਿਸੇ ਵੀ ਸਮੇਂ ਐਲਾਨੀਆਂ ਜਾ ਸਕਦੀਆਂ ਨੇ। ਇਸ ਸਭ ਦੇ ਵਿੱਚ ਜੇਕਰ Punjab ਦੀ ਗੱਲ ਕੀਤੀ ਜਾਵੇ, ਸੈਂਟਰ ਦੇ ਵਿੱਚ ਅਲਾਇੰਸ ਬਣਿਆ ਹੋਇਆ, ਸਭ ਨੂੰ ਪਤਾ, ਦਰਸ਼ਕਾਂ ਨੂੰ ਪਤਾ ਹੈ, ਪਰ ਇਸ ਦੇ ਵਿੱਚ ਜੇਕਰ Punjab ਦੇ 13 ਲੋਕ ਸਭਾ ਸੀਟਾਂ ਦੀ ਗੱਲ ਕੀਤੀ ਜਾਵੇ, ਇੱਕ ਪਾਸੇ ਅਕਾਲੀਆਂ ਦੇ ਵੱਲੋਂ ਕੁਝ ਲੋਕ ਸਭਾ ਸੀਟਾਂ ਦੇ ਵਿੱਚ ਆਪਣੇ ਜੋ ਨੁਮਾਇੰਦੇ ਨੇ, ਉਹ ਲਗਾ ਦਿੱਤੇ ਗਏ ਨੇ, ਇੰਚਾਰਜ 10 ਸਭਾ ਲੋਕ ਸੀਟਾਂ ਤੇ ਲਗਾ ਦਿੱਤੇ ਗਏ ਨੇ। ਪਰ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ Aam Aadmi Party ਤੇ ਨਾਲ ਦੀ ਨਾਲ ਕਾਂਗਰਸ ਦੀ, ਦੋਹੇ ਧਿਰਾਂ ਨੂੰ ਇਸ ਵੇਲੇ ਇੱਕ ਦੂਸਰੇ ਦੀ ਲੋੜ ਜਾਪਦੀ ਪਈ ਹੈ। ਸਭ ਤੋਂ ਪਹਿਲਾਂ ਆ ਜਾਂਦੇ ਹਾਂ ਆਪਾਂ Aam Aadmi Party ਤੇ। ਸਰਕਾਰ ਸੱਤਾ ਦੇ ਵਿੱਚ ਆ, ਤੇ ਜੇਕਰ ਸੱਤਾ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਜੇਕਰ ਆਮ ਪਬਲਿਕ ਤੋਂ ਤੁਸੀਂ ਪੁੱਛ ਲਵੋਗੇ, ਤੁਹਾਡੇ ਸ਼ਹਿਰ ਦੇ ਵਿੱਚ ਤੁਹਾਡੇ ਜਿਹੜਾ ਤੁਹਾਡਾ ਹਲਕਾ ਪੈ ਜਾਂਦਾ, ਕੌਣ ਮੋਹਤਬਰ ਆ, ਤਾਂ ਹਮੇਸ਼ਾ ਉਹ ਪਾਰਟੀ ਵਾਲਾ ਜਿਹੜਾ ਬੰਦਾ ਹੁੰਦਾ, ਆਮ ਪਬਲਿਕ ਹੁੰਦਾ, ਤਾਂ ਉਹ ਆਪਣਾ ਕਹਿੰਦਾ ਜੀ ਐਮਐਲਏ ਸਭ ਤੋਂ ਵੱਡਾ ਵਾ। ਉਹ ਸਿਰਫ ਐਮਐਲਏ ਨੂੰ ਜਾਣਦਾ ਹੁੰਦਾ ਜਾਂ ਪਾਰਟੀ ਪ੍ਰਧਾਨ ਜਿਹੜਾ ਉਹ ਕਾਂਗਰਸ ਪ੍ਰਧਾਨ ਹੋ ਗਏ, ਕੋਈ ਯੂਥ ਪ੍ਰਧਾਨ ਹੋ ਗਏ, ਉਹਨੂੰ ਜਾਣਦਾ ਹੁੰਦਾ ਹੈ। ਪਰ ਦੂਸਰੇ ਪਾਸੇ ਜੇਕਰ ਐਮਪੀ ਦੀ ਗੱਲ ਕੀਤੀ ਜਾਵੇ, ਮੈਂਬਰ ਆਫ ਪਾਰਲੀਮੈਂਟ ਦੀ ਗੱਲ ਕੀਤੀ ਜਾਵੇ, ਤਾਂ ਆਮ ਪਬਲਿਕ ਤੱਕ ਇਹ ਬਹੁਤ ਘੱਟ ਵਿਚਰਦੇ ਨੇ। ਅਸੀਂ ਜੇਕਰ ਆਮ ਸੱਤਾ ਦੀ ਗੱਲ ਕੀਤੀ ਜਾਵੇ, ਸਾਡੇ Punjab ਦੇ ਵਿੱਚ ਦੇਖਿਆ ਗਿਆ ਹੈ ਕਿ ਜਦੋਂ ਵੋਟਾਂ ਹੁੰਦੀਆਂ ਨੇ ਤਾਂ ਅਜਿਹੇ ਵੱਡੇ ਚਿਹਰੇ ਦੇਖਣ ਨੂੰ ਮਿਲ ਜਾਂਦੇ ਨੇ ਗਲੀਆਂ ਦੇ ਵਿੱਚ, ਤੇ ਉਸ ਤੋਂ ਬਾਅਦ 5 ਸਾਲ ਨਹੀਂ ਦਿਖਦੇ। ਉਹ ਸੋਸ਼ਲ ਮੀਡੀਆ ਤੇ ਦਿਖਦੇ ਨੇ ਜਾਂ ਫਿਰ ਉਹ ਦਿੱਲੀ ਦੇ ਵਿੱਚ ਇਜਲਾਸਾਂ ਦੇ ਵਿੱਚ ਮਿਲਦੇ ਨੇ। ਪਰ ਦੂਸਰੇ ਪਾਸੇ ਹੁਣ ਗੱਲ ਕਰਦੇ ਹਾਂ Aam Aadmi Party ਤੇ Congress ਦੀ। ਜੇਕਰ Congress ਦੀ ਗੱਲ ਕੀਤੀ ਜਾਵੇ, Congress ਦੇ ਵਿੱਚ Congress ਨੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਸੱਤਾ ਜਿਹੜਾ ਵਾ ਉਹ ਦੇਖਿਆ, ਸੁੱਖ ਮਾਣਿਆ ਸੱਤਾ ਦਾ, ਤੇ ਇਸ ਵਾਰ ਦੋਵੇਂ ਪਾਰਟੀਆਂ Congress ਅਕਾਲੀਆਂ ਨੂੰ ਉਹ ਬਹੁਤ ਹੀ ਗੈਪ ਮਹਿਸੂਸ ਹੁੰਦਾ ਪਿਆ। ਇਸ ਕਰਕੇ ਜਿਹੜੇ Congress ਦੇ ਐਮਪੀ ਆ, ਜੇਕਰ ਸੀਟਾਂ ਦੀ ਗੱਲ ਕੀਤੀ ਜਾਵੇ, 13 ਲੋਕ ਸਭਾ ਸੀਟਾਂ, ਡਿਵਾਈਡੇਸ਼ਨ ਹੁੰਦੀ ਆ, ਜੇ ਇੱਕ ਪਾਸੇ 6 ਜਾਂਦੀ ਹੈ, ਇੱਕ ਪਾਸੇ 7 ਜਾਂਦੀ ਆ ਵਾ, ਜਿਵੇਂ ਵੀ ਡਿਵਾਈਡੇਸ਼ਨ ਹੁੰਦੀ ਹੈ, ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ Congress ਦੇ ਐਮਪੀ ਕਿਤੇ ਨਾ ਕਿਤੇ ਵੇਟ ਕਰਦੇ ਹੋਣੇ ਆ ਕਿ ਸਾਨੂੰ ਭਾਵੇਂ 6 ਆ ਜਾਣ, ਭਾਵੇਂ 7 ਆ ਜਾਣ, ਪਰ ਸਾਨੂੰ ਅਲਾਈਅੰਸ ਦੇ ਵਿੱਚ ਜੋੜ ਲਿਆ ਜਾਵੇ, ਜਿਸ ਦੇ ਵਿੱਚ ਜਿਹੜਾ ਸੈਂਟਰ ਦੇ ਵਿੱਚ ਬਣਿਆ। ਜੇਕਰ ਅਲਾਈਅੰਸ ਦੇ ਵਿੱਚ ਜੁੜਦੇ ਨੇ ਤਾਂ Congress ਨੂੰ ਫਾਇਦਾ ਕੀ ਹੈ? ਐਮਪੀਆਂ ਦੇ ਵੱਲੋਂ ਲਗਾਤਾਰ ਪਹਿਲਾਂ ਕੰਮ ਕੀਤਾ ਹੋਇਆ, ਆਪਣੀ ਸੀਟ ਤੇ ਵਰਕ ਕੀਤਾ ਹੋਇਆ, ਪਰ ਦੂਸਰੇ ਪਾਸੇ Aam Aadmi Party ਦੇ ਵਿੱਚ ਕਿਹੜਾ ਚਿਹਰਾ ਅੱਗੇ ਹੈ, ਸਭ ਤੋਂ ਵੱਡਾ ਸਵਾਲ ਇਹ ਹੈ। ਚਿਹਰੇ ਦੀ ਗੱਲ ਕੀਤੀ ਜਾਵੇ, ਬਾਈ ਇਲੈਕਸ਼ਨ ਹੋਈਆਂ ਜਲੰਧਰ ਦੇ ਵਿੱਚ, ਤਾਂ Congress ਤੋਂ ਸੁਸ਼ੀਲ ਰਿੰਕੂ ਨੂੰ Aam Aadmi Party ਨੇ ਅਡਾਪਟ ਕੀਤਾ, ਹਾਇਰ ਕੀਤਾ, ਜੋ ਮਰਜ਼ੀ ਲਗਾ ਲਓ।
ਜੀ ਬਿਲਕੁਲ।
ਪਰ ਦੂਸਰੇ ਪਾਸੇ ਹੁਣ ਗੱਲ ਕੀਤੀ ਜਾਵੇ, ਪੂਰੀਆਂ 13 ਲੋਕ ਸਭਾ ਸੀਟਾਂ ਵਾ, Aam Aadmi Party ਨੂੰ ਚਿਹਰਾ ਨਹੀਂ ਪਤਾ ਕਿਹੜਾ ਲੱਗੇਗਾ। ਦੂਸਰੇ ਪਾਸੇ Congress ਵੇਟ ਦੇ ਵਿੱਚ ਹੈ, ਜੇਕਰ ਸਾਡਾ ਅਲਾਈਅੰਸ ਬਣ ਗਿਆ, ਤਰਨ ਮੱਛੀ ਹੈ ਜਾਂ ਕੁਝ ਵੀ ਆ, ਉਹ ਵੇਟ ਦੇ ਵਿੱਚ ਸਾਡਾ ਅਲਾਈਅੰਸ ਬਣ ਜਾਵੇ। ਜੇਕਰ ਅਲਾਈਅੰਸ ਬਣਦਾ ਹੈ ਤਾਂ ਕਿਤੇ ਨਾ ਕਿਤੇ ਸਿਆਸੀ ਪੰਡਤ ਇਹ ਆਖਦੇ ਪਏ ਨੇ ਕਿ ਐਮਐਲਏਜ਼ ਦੀ ਸੀਟ ਜਿਹੜੀ ਆ ਉਹ ਫਾਰਮੂਲਾ ਲੱਗ ਸਕਦਾ ਕਿ ਮੇਰੀ ਵਿਧਾਨ ਸਭਾ ਲੋਕ ਸਭਾ ਹਲਕੇ ਦੇ ਵਿੱਚ ਜਿਹੜੇ ਇੰਨੇ ਐਮਐਲਏ ਉਹ ਮੇਰੇ ਜ਼ਿਆਦਾ ਪਕੜ ਜ਼ਿਆਦੇ ਆਮ ਲੋਕਾਂ ਦੇ ਵਿੱਚ। ਦੂਸਰੇ ਪਾਸੇ ਇਹ ਫਾਰਮੂਲਾ ਲੱਗ ਸਕਦਾ ਹੈ। ਪਰ ਇਸ ਫਾਰਮੂਲੇ ਦੇ ਵਿੱਚ ਜੇਕਰ ਹੁਣ ਗੱਲ ਕਰਦੇ ਹਾਂ ਕਿਸ ਝੰਡੇ ਅੰਡਰ ਇਹ ਕੰਮ ਕਰਨਗੇ, ਜੇਕਰ ਅਲਾਈਅੰਸ ਬਣਦਾ ਆ ਤੇ 4-6 ਲੋਕ ਸਭਾ ਸੀਟਾਂ Congress ਦੀਆਂ Aam Aadmi Party ਨਾਲ ਅਲਾਈਅੰਸ ਬਣਦਾ ਤਾਂ 6 ਲੋਕ ਸਭਾ ਸੀਟਾਂ ਜਿਹੜੀਆਂ Congress ਦੇ ਹੱਥ ਦੇ ਵਿੱਚ ਆਉਣਗੀਆਂ, ਕੀ ਉਹ Aam Aadmi Party ਦੇ ਝੰਡੇ ਥੱਲੇ ਕੰਮ ਕਰਨਗੀਆਂ, ਨਿਸ਼ਾਨ ਥੱਲੇ, ਕਿ ਆਪਣੇ ਨਿਸ਼ਾਨ ਥੱਲੇ ਕੰਮ ਕਰਨਗੇ? ਕਿਉਂ ਅਲਾਈਅੰਸ ਬਣ ਗਿਆ ਫਿਰ ਤਾਂ ਇੱਕੋ ਹੀ ਪਾਰਟੀ ਦੇ ਅੰਡਰ ਹੀ ਕੰਮ ਕਰਨਾ ਪਵੇਗਾ। ਤੇ ਜੇਕਰ ਮੰਨ ਕੇ ਚੱਲੋ ਕਿ ਸੱਤਾ ਦੇ ਵਿੱਚ ਆ ਕੇ ਪੁਰਾਣੇ ਐਮਪੀਸ ਜਿਹੜੇ ਨੇ ਉਹ ਪਾਰਟੀ ਅੰਡਰ ਕੰਮ ਕਰਦੇ ਨੇ Aam Aadmi Party ਦੇ ਅੰਦਰ, ਤਾਂ ਐਂਡ ਆਫ ਦਾ ਡੇ ਤਾਂ ਆਮ ਲੋਕਾਂ ਨੂੰ ਤਾਂ ਇਹੀ ਲੱਗੇਗਾ ਕਿ ਸਰਕਾਰ ਜਿਹੜੀ Congress ਦੀ ਹੁਣ Aam Aadmi Party 'ਚ ਰਲ ਗਈ ਹੈ। ਸੋ ਇਸ ਕਰਕੇ ਜੇ ਸੱਤਾ ਦੀ ਗੱਲ ਕੀਤੀ ਜਾਵੇ ਤਾਂ ਉਧਰ ਆਪਸ ਦੇ ਵਿੱਚ ਇੱਕ ਹੋਣ ਦੇ ਲਈ ਬਹੁਤ ਵੱਡੀ ਕਿਆਸ ਆ, ਤੇ ਆਮ ਲੋਕਾਂ ਦੀ ਜਿਹੜੀ ਦੇਖਣੀ ਹੋਵੇਗੀ ਉਹ ਬਿਲਕੁਲ ਵੱਖਰੀ ਹੋਵੇਗੀ ਕਿ ਫੇਰ ਆਪਸ ਦੇ ਵਿੱਚ ਇੱਕ ਹੋ ਗਏ ਨੇ। ਜੀ
ਬਿਲਕੁਲ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਸੱਤਾ ਦੇ ਵਿੱਚ ਰਹਿਣ ਦੇ ਲਈ ਕਿਤੇ ਨਾ ਕਿਤੇ ਅਲਾਈਅੰਸ ਦੇ ਨਾਲ ਜੁੜਨ ਦੀ ਜਿਹੜੀ ਹੈ ਉਹ ਮਨਸ਼ਾ ਜਾਗ ਰਹੀ Congress ਦੇ ਵਿੱਚ, ਕਿਤੇ ਕਿਤੇ ਗੈਪ ਜਿਹੜਾ ਜਿਵੇਂ ਅਕਾਲੀਆਂ ਦੇ ਵਿੱਚ ਵੀ ਨਜ਼ਰ ਆ ਰਿਹਾ ਕਿ ਭਾਜਪਾ ਦੇ ਨਾਲ ਵੀ ਗੱਠਜੋੜ ਹੋ ਜਾਏਗਾ, ਪਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਇੰਚਾਰਜ ਐਲਾਨੇ ਆ, ਕੀ ਲੱਗਦਾ ਹੈ ਕਿ ਜਿਹੜੇ ਪ੍ਰਧਾਨ ਨੇ ਸੁਖਬੀਰ ਬਾਦਲ ਉਹ ਚੋਣ ਲੜਨਗੇ?
ਦੇਖੋ, ਇਹ ਜੇਕਰ ਮੰਨਿਆ ਜਾਵੇ ਬਹੁਤ ਲੰਮੇ ਸਮੇਂ ਤੋਂ ਪਹਿਲੀ ਵਾਰ ਦੇਖਿਆ ਕਿ ਇੰਚਾਰਜ ਐਲਾਨੇ ਗਏ ਨੇ। ਇਸ ਤੋਂ ਪਹਿਲਾਂ ਗੱਲ ਕੀਤੀ ਜਾਵੇ, ਲੋਕ ਸਭਾ ਸੀਟਾਂ ਦੀ ਗੱਲ ਕੀਤੀ ਜਾਵੇ, ਵਿਧਾਨ ਸਭਾ ਦੀ ਗੱਲ ਕੀਤੀ ਜਾਵੇ, ਤਾਂ ਸਿੱਧਾ ਉਹ ਉਮੀਦਵਾਰ ਐਲਾਨ ਦਿੰਦੇ ਸੀ ਕਿ ਉਮੀਦਵਾਰ ਸਾਡੇ ਆ ਹੋਣਗੇ। ਪਰ ਇਸ ਵਾਰ ਜਿਹੜੇ ਵੱਡੇ ਚਿਹਰੇ ਸੀ, ਕੱਦਾਵਰ ਜਿਹੜੇ ਸੀ, ਬਿਕਰਮ ਸਿੰਘ ਮਜੀਠੀਆ ਦੀ ਗੱਲ ਕੀਤੀ ਜਾਵੇ, ਜਨਮੇਜਾ ਸਿੰਘ ਸੇਖੋਂ ਦੀ ਗੱਲ ਕੀਤੀ ਜਾਵੇ, ਤਾਂ ਇਸ ਦੇ ਵਿੱਚ ਅਨਿਲ ਜੋਸ਼ੀ ਹੋਵੇ, ਗੁਲਜ਼ਾਰ ਸਿੰਘ ਰਣੀਕੇ ਹੋਣ, ਇਹਨਾਂ ਨੂੰ ਉਮੀਦਵਾਰ ਦੀ ਥਾਂ ਇੰਚਾਰਜ ਲਗਾਇਆ ਗਿਆ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਅਕਾਲੀਆਂ ਦੇ ਵੱਲੋਂ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਗਿਆ, ਪਰ 10 ਲੋਕ ਸਭਾ ਸੀਟਾਂ ਤੇ ਜੇਕਰ ਤਿੰਨ ਛੱਡ ਦਈਏ, ਕਿਉਂ ਛੱਡੀਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚ ਗੱਲ ਕੀਤੀ ਜਾਵੇ ਫਤਿਹਗੜ੍ਹ ਸਾਹਿਬ, ਪਟਿਆਲਾ ਤੇ ਇੱਕ ਹੁਸ਼ਿਆਰਪੁਰ, ਇੱਥੇ ਹਜੇ ਇਹਨਾਂ ਦੇ ਵੱਲੋਂ ਆਪਣੇ ਇੰਚਾਰਜ ਨਹੀਂ ਲਗਾਏ ਗਏ। ਦੂਸਰੇ ਪਾਸੇ ਹੁਸ਼ਿਆਰਪੁਰ ਦੀ, ਗੁਰਦਾਸਪੁਰ ਦੀ ਗੱਲ ਕੀਤੀ ਜਾਵੇ, ਉਸ ਤੋਂ ਪਹਿਲਾਂ ਗੁਰਦਾਸਪੁਰ ਦੇ ਵਿੱਚ ਭਾਜਪਾ ਦਾ ਅਲਾਇੰਸ ਹੁੰਦਾ, ਅੰਮ੍ਰਿਤਸਰ ਦੇ ਵਿੱਚ ਭਾਜਪਾ ਦਾ ਅਲਾਇੰਸ ਤੇ ਇੱਕ ਅੱਧੀ ਸੀਟ ਤੁਸੀਂ ਹੋਰ ਲਗਾ ਲਓ, ਇੱਥੇ ਅਲਾਇੰਸ ਬਣਦਾ ਸੀਗਾ। ਪਰ ਇਸ ਵਾਰ ਕੀ ਕੀਤਾ ਕਿ ਅਕਾਲੀਆਂ ਦੇ ਵੱਲੋਂ ਉਮੀਦਵਾਰ ਦੀ ਜਗ੍ਹਾ ਇੰਚਾਰਜ ਲਗਾ ਦਿੱਤੇ ਗਏ ਨੇ ਤੇ ਅਲਾਇੰਸ ਵਾਲੀ ਗੱਲ ਨਹੀਂ ਕੀਤੀ ਗਈ। ਤਾਂ ਕਿਤੇ ਨਾ ਕਿਤੇ ਸੰਭਾਵਿਕ ਹਜੇ ਵੀ ਬਣਦਾ ਪਿਆ ਹੈ ਕਿ ਅਕਾਲੀ ਦਲ ਆਪਣੇ ਇਕੱਲੇ ਦਮ ਤੇ, ਬਸਪਾ ਦੇ ਨਾਲ ਅਲਾਇੰਸ ਹੋਇਆ ਹੋਇਆ ਹੈ, ਦਮ ਤੇ ਚੋਣ ਲੜੇਗੀ। ਤੇ ਬਾਹਰ ਦੂਸਰੇ ਪਾਸੇ ਜਿਸ ਤਰ੍ਹਾਂ Aam Aadmi Party ਤੇ Congress ਦਾ ਅਲਾਇੰਸ ਸੁਰਖੀਆਂ 'ਚ ਬਣਿਆ ਹੋਇਆ ਹੈ ਤੇ ਦੂਸਰੇ ਪਾਸੇ ਕਿਤੇ ਨਾ ਕਿਤੇ ਅਕਾਲੀਆਂ ਨੂੰ ਵੇਟ ਹੋਵੇਗੀ ਕਿ ਭਾਜਪਾ ਦੇ ਵੱਲੋਂ ਕੋਈ ਕਾਲ ਆਵੇ। ਇਸ ਕਰਕੇ ਇਹ ਬਹੁਤ ਵੱਡਾ, ਇੰਚਾਰਜਾਂ ਦੀ ਗੱਲ ਕੀਤੀ ਜਾਵੇ ਤਾਂ ਪਾਰਟੀ ਦੇ ਵੱਲੋਂ ਇੱਕ ਕੰਮ ਸ਼ੁਰੂ ਕਰ ਲਿਆ ਗਿਆ ਹੈ। ਬੀਬਾ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਵੀ ਆਪਣੇ ਹਲਕੇ ਦੇ ਵਿੱਚ ਮੀਟਿੰਗਾਂ ਦਾ ਦੌਰ ਸ਼ੁਰੂ ਕਰ ਲਿਆ ਗਿਆ ਹੈ। ਪਰ ਸੁਖਬੀਰ ਸਿੰਘ ਬਾਦਲ ਦੀ ਗੱਲ ਕੀਤੀ ਹੈ ਤਾਂ ਇਸ ਵਾਰ ਦੇਖਿਆ ਗਿਆ ਹੈ ਕਿ ਉਹਨਾਂ ਦਾ ਨਾਮ ਕਿਤੇ ਵੀ ਹਜੇ ਤੱਕ ਸਾਹਮਣੇ ਨਹੀਂ ਆਇਆ। ਕਿਉਂ? ਕਿਉਂਕਿ ਗੱਲ ਕੀਤੀ ਜਾਵੇ ਸੁਖਬੀਰ ਸਿੰਘ ਬਾਦਲ ਹਾਰ ਗਏ। ਦੂਸਰੇ ਪਾਸੇ ਜੇਕਰ ਪਾਰਟੀ ਪ੍ਰਧਾਨ, ਜਿਹੜੀ ਕਿ ਅਕਾਲੀ ਪਾਰਟੀ ਹੈ, ਜਿਹੜੀ ਕਿ ਇਸ ਵੇਲੇ ਸਭ ਤੋਂ ਤੀਸਰੇ ਨੰਬਰ ਤੇ ਪਾਰਟੀ ਬਣਦੀ ਜਾ ਰਹੀ ਹੈ, ਵੋਟ ਬੈਂਕਿੰਗ ਦੇ ਹਿਸਾਬ ਦੇ ਨਾਲ ਲਾਇਆ ਜਾਵੇ ਜਾਂ ਫਿਰ ਪਾਵਰ ਦੀ ਗੱਲ ਕੀਤੀ ਜਾਵੇ, ਜੇਕਰ ਮੰਨ ਕੇ ਚੱਲੋ ਇੱਕ ਵਾਰ ਫਿਰ ਤੋਂ ਸੁਖਬੀਰ ਸਿੰਘ ਬਾਦਲ ਖੜਦੇ ਨੇ ਤੇ ਹਾਰ ਜਾਂਦੇ ਨੇ, ਜੇਕਰ ਪਾਰਟੀ ਪ੍ਰਧਾਨ ਲਗਾਤਾਰ ਹਾਰੇਗਾ ਤਾਂ ਪਾਰਟੀ ਦੇ ਵਿੱਚ ਨਾਮੋਸ਼ੀ ਤੇ ਜਿਹੜੀ ਪਕੜ ਹੁੰਦੀ ਆ ਆਪਣੀ ਪਾਰਟੀ ਦੇ ਅੰਦਰ, ਉਹ ਕਿਤੇ ਨਾ ਕਿਤੇ ਘਟ ਸਕਦੀ ਹੈ। ਇਸ ਕਰਕੇ ਸ਼ਾਇਦ ਸੁਖਬੀਰ ਸਿੰਘ ਬਾਦਲ ਇਹਨਾਂ ਇਲੈਕਸ਼ਨ ਦੇ ਵਿੱਚ ਆਪ ਮੂਹਰੇ ਨਾ ਆਉਣ।
ਬਿਲਕੁਲ ਜੀ, ਤੁਸੀਂ ਬਹੁਤ ਸਹੀ ਕਿਹਾ ਕਿ ਜੇਕਰ ਪ੍ਰਧਾਨ ਹਾਰਦਾ ਹੈ ਤਾਂ ਕਿਤੇ ਵੀ ਪਾਰਟੀ ਦੇ ਨੂੰ ਜਿਹੜਾ ਆ ਉਹ ਨਾਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ। ਪਰ ਅਸੀਂ ਜੇ ਇੱਕ ਮੁੱਦੇ ਦੀ ਹੋਰ ਗੱਲ ਕਰ ਲਈਏ ਪਟਵਾਰੀਆਂ ਦੀ, ਜਿਵੇਂ ਕਿ ਅੱਜ 11 ਤਰੀਕ ਹੈਗੀ, 13 ਤਰੀਕ ਤੱਕ ਉਹਨਾਂ ਨੇ ਧਰਨਾ ਲਾਉਣ ਦੀ ਗੱਲ ਕਹੀ ਸੀ, ਹਾਲਾਂਕਿ ਉਹਨਾਂ ਨੇ ਹੜਤਾਲ ਜਿਹੜੀ ਵਾਪਸ ਲੈ ਲਈ ਹੈ, ਪਰ ਪਟਵਾਰੀ ਦੇ ਵਿੱਚ ਹੁਣ ਜਿਹੜੇ ਦੋ ਫਾੜ ਦੀ ਗੱਲ ਹੈਗੀ ਹੈ, ਉਹਦਾ ਕੀ ਰੌਲਾ ਹੈ?
ਦੇਖੋ, ਇਸ ਤਰ੍ਹਾਂ ਹੈ ਕਿ ਅੱਜ ਤਰੀਕ 11 ਸਤੰਬਰ ਵਾ, ਜਿਸ ਤੋਂ ਪਟਵਾਰੀਆਂ ਦੇ ਵੱਲੋਂ ਜਦੋਂ ਕਲਮ ਛੋੜ ਹੜਤਾਲ ਦਾ ਐਲਾਨ ਕੀਤਾ ਗਿਆ ਸੀ, ਉਸ ਤੋਂ ਬਾਅਦ ਭਾਵੇਂ ਕਿ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਵੀ ਸਖਤ ਤੇਵਰ ਦਿਖਾਏ ਗਏ ਸਨ, ਉਸ ਤੋਂ ਬਾਅਦ ਅੱਜ ਧਰਨੇ ਲੱਗਣੇ ਸੀਗੇ, ਅੱਜ ਹੜਤਾਲਾਂ ਹੋਣੀਆਂ ਸੀ, ਪਰ ਅਸਮਾ ਲੱਗ ਗਿਆ। ਉਸ ਦੇ ਵਿਚਕਾਰ ਹੀ ਕਿਤੇ ਨਾ ਕਿਤੇ ਪਟਵਾਰੀਆਂ ਦੇ ਵੱਲੋਂ ਜਿਹੜੀ ਆਪਣੀਆਂ ਹੜਤਾਲਾਂ ਸੀਗੀਆਂ, ਕਲਮ ਛੋੜ ਦੀ ਗੱਲ ਕੀਤੀ ਜਾਵੇ, ਵਾਪਸ ਲੈ ਲਈਆਂ ਗਈਆਂ। ਪਰ ਇਸ ਸਭ ਦੇ ਵਿੱਚ ਜੋ ਸਭ ਤੋਂ ਵੱਡੀ ਗੱਲ ਦੇਖੀ ਗਈ ਹੈ ਕਿ ਪਟਵਾਰੀਆਂ ਦਾ ਆਪਸ ਦੇ ਵਿੱਚ ਯੂਨੀਅਨਾਂ ਦੇ ਵਿੱਚ ਹੀ ਇਕਜੁੱਟਤਾ ਨਹੀਂ ਦਿਖੀ। ਕੁਝ ਯੂਨੀਅਨਸ ਦੇ ਜਿਹੜੇ ਕਿ ਮੋਹਤਬਰ ਸੀਗੇ, ਉਹਨਾਂ ਤੇ ਇਲਜ਼ਾਮ ਇਹ ਲੱਗਦੇ ਪਏ ਕਿ ਇਹਨਾਂ ਦਾ ਰਵੱਈਆ ਜਿਹੜਾ ਤਾਨਾਸ਼ਾਹੀ ਰਵੱਈਆ ਵਾ। ਇਹ ਇਸ ਤਰ੍ਹਾਂ ਗੱਲ ਆਖ ਦਿੰਦੇ ਆ ਕਿ ਜੋ ਅਸੀਂ ਕਹਿ ਦਿੱਤਾ ਤੁਸੀਂ ਉਹ ਕਰਨਾ ਹੈ। ਇੱਕ ਪਾਸੇ ਜੇਕਰ ਅਸੀਂ Punjab ਦੇ ਵਿੱਚ ਪਟਵਾਰੀਆਂ ਦੀ ਗੱਲ ਕੀਤੀ ਜਾਵੇ ਤਾਂ ਪਟਵਾਰੀਆਂ ਦਾ ਜਿਹੜਾ ਇੱਕ ਇਮੇਜ ਬਣੀ ਹੋਈ ਆ ਆਮ ਜਨਤਾ ਤੇ, ਉਹ ਬਹੁਤ ਹੀ ਵਧੀਆ ਨਹੀਂ। ਤੇ ਅਸੀਂ ਆਪ ਜੇਕਰ ਆਪਣੇ ਆਪਣੇ ਪੱਧਰ ਤੇ, ਪੱਤਰਕਾਰਤਾ ਦੇ ਪੱਧਰ ਤੇ ਗੱਲ ਕੀਤੀ ਜਾਵੇ ਤਾਂ ਵਾਕਈ ਹੀ ਵੱਡੇ ਪੱਧਰ ਤੇ Punjab ਦੇ ਵਿੱਚ ਪਟਵਾਰੀਆਂ ਦੇ ਵੱਲੋਂ ਆਮ ਲੋਕਾਂ ਦੀ ਸੁਵਿਧਾ ਲਈ ਓਨਾ ਕੰਮ ਨਹੀਂ ਕੀਤਾ ਗਿਆ। ਇਸ ਕਰਕੇ ਇਮੇਜ ਉਹੋ ਜਿਹੀ ਬਣੀ ਗਈ ਤੇ ਐਡੀ ਵੱਡੀ ਹੜਤਾਲ ਦੀ ਗੱਲ ਕੀਤੀ ਗਈ, ਸਰਕਾਰ ਨਾਲ ਮੱਥਾ ਲਾਉਣ ਦੀ ਗੱਲ ਕੀਤੀ ਗਈ ਸੀ। ਤਾਂ ਇਸ ਕਰਕੇ ਪਿੱਛੋਂ ਆਮ ਲੋਕਾਂ ਦਾ ਜਾਂ ਬਾਕੀ ਜਿਹੜੀਆਂ ਜਥੇਬੰਦੀਆਂ ਸਪੋਰਟ ਨਹੀਂ ਮਿਲਿਆ। ਇੱਕ ਤਾਂ ਇਹ ਲੂਪ ਹੋਲ ਰਹਿ ਗਿਆ, ਦੂਸਰੇ ਪਾਸੇ ਜਥੇਬੰਦੀਆਂ ਯੂਨੀਅਨ ਜਿਹੜੀਆਂ ਬਣੀਆਂ ਹੋਈਆਂ ਵਾ, ਉਹਨਾਂ ਦਾ ਰਵੱਈਆ, ਇਲਜ਼ਾਮ ਲੱਗਦੇ ਪਏ ਕਿ ਤਾਨਾਸ਼ਾਹੀ ਰਿਹਾ। ਤੇ ਇਸ ਸਭ ਦੇ ਵਿੱਚ ਪਟਵਾਰੀਆਂ ਦੀ ਇਸ ਅਲਾਇੰਸ ਦੇ ਵਿੱਚ ਦੋ ਫਾੜ ਪੈਣ ਦਾ ਕਾਰਨ ਇਹ ਬਣਿਆ ਕਿ ਪਟਵਾਰੀ ਜਥੇਬੰਦੀਆਂ ਦੇ ਵਿੱਚ ਹੁਣ ਇਹ ਹੋ ਗਿਆ ਸੀ ਕਿ ਸਰਕਾਰ ਉਹਨਾਂ ਦੇ ਤਬਾਦਲੇ ਕਰਨ ਲੱਗ ਪਈ ਸੀ ਜਾਂ ਇੱਕ ਤਬਾਦਲਿਆਂ ਦਾ ਜ਼ੋਰ ਦੀ ਗੱਲ ਪੈ ਗਈ ਸੀ, ਤਾਂ ਆਮ ਕੁਝ ਯੂਨੀਅਨ ਦੇ ਵਿੱਚ ਐ ਆ ਗਿਆ ਸੀ ਕਿ ਮੈਂ ਆਪਣੇ ਪਰਿਵਾਰ ਨੂੰ ਪਹਿਲ ਦੇ ਆਧਾਰ ਤੇ ਰੱਖਣਾ ਹੈ ਕਿ ਮੇਰਾ ਜੇ ਕਿਤੇ ਮੈਂ ਲੁਧਿਆਣਾ ਦੇ ਵਿੱਚ ਕੰਮ ਕਰਦਾ ਤੇ ਮੇਰਾ ਤਬਾਦਲਾ ਕਿਤੇ ਫਾਜ਼ਿਲਕਾ ਦੇ ਵਿੱਚ ਹੋ ਗਿਆ ਤਾਂ ਮੇਰੇ ਪਰਿਵਾਰ ਦਾ ਕੀ ਬਣੇਗਾ। ਇਸ ਕਰਕੇ ਪਟਵਾਰੀਆਂ ਦੇ ਵਿੱਚ ਇਹ ਡਰ ਸੀ, ਜਿਸ ਕਰਕੇ ਸ਼ਾਇਦ ਇਹ ਕਲਮ ਛੋੜ ਹੜਤਾਲ ਜਿਹੜੀ ਵਾਪਸ ਲੈ ਲਏਗੀ। ਦੂਸਰੇ ਪਾਸੇ ਜਿਸ ਤਰ੍ਹਾਂ ਬੀਤੇ ਦਿਨ ਦੇਖਿਆ ਗਿਆ ਕਿ ਸੁਰਖੀਆਂ ਬਣੀਆਂ ਕਿ ਪਟਵਾਰੀਆਂ ਦਾ ਕੰਮ ਜਿਹੜਾ ਕਿ ਡੀਸੀ ਦਫ਼ਤਰ ਦੇ ਵੱਲੋਂ ਹੋਰ ਮਹਿਕਮਿਆਂ ਦੇ ਮੁਲਾਜ਼ਮਾਂ ਨੂੰ ਦੇ ਦਿੱਤਾ ਗਿਆ। ਇਸ ਕਰਕੇ ਕਿਤੇ ਨਾ ਕਿਤੇ ਜੇਕਰ ਉਹ ਗੈਪ ਹੀ ਦੂਰ ਹੋ ਜਾਵੇ, ਕੰਮ ਹੋਣ ਲੱਗ ਪਵੇ, ਤਾਂ ਪਟਵਾਰੀਆਂ ਦੀ ਲੋੜ ਕਿਸ ਨੂੰ ਹੋਵੇਗੀ? ਇਹ ਇੱਕ ਮੁੱਖ ਮਤਲਬ ਕਾਰਨ ਬਣਿਆ।
ਜੀ, ਜਿਸ ਤਰ੍ਹਾਂ ਤੁਸੀਂ ਰਵੱਈਏ ਦੀ ਵੀ ਗੱਲ ਕੀਤੀ ਹੈ ਤੇ ਕਿਤੇ ਨਾ ਕਿਤੇ ਉਹਨਾਂ ਦੇ ਵੱਲੋਂ ਇਹ ਵੀ ਆਖਿਆ ਜਾ ਰਿਹਾ ਕਿ ਆਪਣੇ Punjab ਮੁੱਖ ਮੰਤਰੀ ਦਾ ਜਿਹੜਾ ਰਵੱਈਆ ਸੀ, ਉਹ ਬਹੁਤ ਹੀ ਜ਼ਿਆਦਾ ਤਿੱਖਾ ਸੀਗਾ। ਕਿਤੇ ਨਾ ਕਿਤੇ ਸਖਤ ਸ਼ਬਦਾਂ ਦੇ ਵਿੱਚ ਉਹਨਾਂ ਨੇ ਧਮਕੀ ਦਿੱਤੀ ਸੀਗੀ ਕਿ ਜੇ ਤੁਸੀਂ ਹੜਤਾਲ ਕਰਦੇ ਹੋ ਤਾਂ ਅਸੀਂ ਕਲਮ ਹੋਰਾਂ ਨੂੰ ਫੜਾਉਣਾ ਜਾਣਦੇ ਹਾਂ।
ਦੇਖੋ, ਇਸ ਤਰ੍ਹਾਂ ਹੈ ਕਿ ਆਮ ਦੇਖਿਆ ਗਿਆ ਹੈ ਕਿ ਇੱਕ ਪਾਸੇ Punjab ਦੇ ਮੁਲਾਜ਼ਮ ਹੋਣ, ਦੂਸਰੇ ਪਾਸੇ ਜੇਕਰ ਸਰਕਾਰ ਅੜ ਜਾਵੇ, ਸਰਕਾਰ ਦੇ ਵਿੱਚ ਮੁੱਖ ਮੰਤਰੀ ਸਾਹਿਬ ਦਾ ਰਵੱਈਆ ਗਰਮ ਹੋ ਜਾਵੇ, ਤਾਂ ਕੋਈ ਵੀ ਜਥੇਬੰਦੀ ਹੋਵੇ, ਜੇ ਤਾਂ ਉਹ ਜਿਸ ਤਰ੍ਹਾਂ ਦਿੱਲੀ ਦੀਆਂ ਬਰੂਹਾਂ ਤੇ ਐਜੀਟੇਸ਼ਨ ਹੋਏ, ਜਿਹੜਾ ਕਿ ਅੱਜ ਦਾ ਸਭ ਤੋਂ ਇੰਡੀਆ ਦਾ ਵੱਡਾ ਐਜੀਟੇਸ਼ਨ ਅੰਦੋਲਨ ਮੰਨਿਆ ਜਾ ਰਿਹਾ, ਜੇਕਰ ਇਸ ਧਰਨੇ ਨੂੰ ਅੰਦੋਲਨ ਦਾ ਰੂਪ ਦੇ ਦਿੱਤਾ ਜਾਂਦਾ ਤੇ ਅੰਦੋਲਨ ਦੇ ਵਿੱਚ ਫਿਰ ਇਸ ਤਰ੍ਹਾਂ ਨਹੀਂ ਹੁੰਦਾ ਕਿ ਪਟਵਾਰੀ ਯੂਨੀਅਨ ਅੰਦੋਲਨ ਕਰਦੀ ਪਈ ਆ ਤੇ ਅੰਦੋਲਨ ਜਿੱਤ ਜਾਵੇਗੀ। ਅੰਦੋਲਨ ਦੇ ਵਿੱਚ ਸਾਥ ਦੀ ਗੱਲ ਹੁੰਦੀ ਹੈ। ਸਾਥ ਪਤਾ ਹੀ ਸੀ ਜਿਸ ਤਰ੍ਹਾਂ ਦੀ ਇਮੇਜ ਬਣੀ ਹੋਈ ਹੈ ਜਾਂ ਯੂਨੀਅਨ ਦਾ ਆਪਸ ਦੇ ਵਿੱਚ ਇੱਕ ਉਹ ਘਟਦਾ ਜਾ ਰਿਹਾ ਸੀ। ਦੂਸਰੇ ਪਾਸੇ ਜੇਕਰ ਸਰਕਾਰ ਨਹੀਂ ਆਖਦਾ ਤਾਂ ਤੁਸੀਂ ਜੋ ਮਰਜ਼ੀ ਕਰ ਲਵੋ, ਅਸੀਂ ਤਾਂ ਇਹ ਹੜਤਾਲ, ਤੁਸੀਂ ਜੇ ਕਲਮ ਛੱਡਤੀ ਤਾਂ ਅਸੀਂ ਹੋਰ ਨੂੰ ਫੜਾ ਦੇਵਾਂਗੇ। ਇਸ ਕਰਕੇ ਜੇ ਮੁੱਖ ਮੰਤਰੀ ਸਾਹਿਬ ਆਪ ਹੀ ਇੰਨੇ ਤਲਖੀ ਭਰੇ ਅੰਦਾਜ਼ ਦੇ ਨਾਲ ਕਹਿ ਦੇਣਗੇ ਸਪੀਚ ਦੇ ਦੌਰਾਨ, ਤਾਂ ਇੱਕ ਡਰ ਬਣਦਾ। ਤੇ ਦੂਸਰੇ ਪਾਸੇ ਵਾਕਈ ਇਹ ਗੱਲ ਹੈਗੀ ਹੈ, ਜੇਕਰ ਦਮ ਦੀ ਗੱਲ ਹੁੰਦੀ, ਜੇ ਦਮ ਰੱਖਦੇ ਹੁੰਦੇ ਤਾਂ ਅੰਦੋਲਨ ਦੇ ਰੂਪ ਦੇ ਵਿੱਚ ਇਹ ਸ਼ੇਪ ਜਾਣੀ ਚਾਹੀਦੀ ਸੀ, ਪਰ ਉਹ ਕਹਿੰਦੇ ਨੇ ਕਿ ਇੱਕ ਲੜਾਈ ਦੇ ਰੂਪ ਦੇ ਵਿੱਚ ਸ਼ੇਪ ਜਾਂਦੀ ਗਈ ਤੇ ਅਸੀਂ ਕੰਮ ਨਹੀਂ ਕਰਨਾ, ਸਾਨੂੰ ਜਿਹੜੇ ਵਾਧੂ ਚਾਰਜ ਮਿਲੇ ਹੋਏ ਨੇ ਅਸੀਂ ਉਹ ਛੱਡ ਦੇਣੇ, ਅਸੀਂ ਆਪਣਾ ਕੰਮ ਕਰ ਲੈਣਾ। ਕਿਤੇ ਨਾ ਕਿਤੇ ਇੱਕ ਪੱਕਾ ਨਿਸ਼ਚਾ ਜਿਹੜਾ ਹੁੰਦਾ ਹੈ ਉਹ ਨਹੀਂ ਹੋਇਆ, ਜਿਸ ਕਰਕੇ ਕਿਤੇ ਨਾ ਕਿਤੇ ਸਰਕਾਰ ਜਿਹੜੀ ਹੈ, ਜਿਸ ਦੇ ਵਿੱਚ ਮੁੱਖ ਮੰਤਰੀ ਸਾਹਿਬ ਆਪ ਇੰਨੀ ਤਲਖੀ ਸੀ, ਇਸ ਕਰਕੇ ਉਹ ਜਿੱਤ ਵੱਲ ਗਈ। ਤੇ ਵਾਕਈ ਹੀ ਜੇਕਰ ਮੁੱਖ ਮੰਤਰੀ ਸਾਹਿਬ ਇਸ ਤਲਖੀ ਭਰੇ ਅੰਦਾਜ਼ ਦੇ ਵਿੱਚ ਆ ਜਾਣ ਤਾਂ ਆਪਣੇ ਆਪ ਦੇ ਵਿੱਚ, ਕਿਉਂਕਿ ਜਿਹੜੇ ਸਰਕਾਰੀ ਮੁਲਾਜ਼ਮ ਆ, ਭਾਵੇਂ ਪ੍ਰਾਈਵੇਟ ਵਰਗ ਦੀ ਗੱਲ ਕੀਤੀ ਜਾਵੇ, ਸਰਕਾਰੀ ਵਰਗ ਦੀ, ਆਖਿਰ ਆਉਂਦੇ ਤਾਂ ਰੋਟੀ ਕਮਾਉਣ ਦੇ ਲਈ, ਰੋਟੀ ਲੈਣ ਦੇ ਲਈ, ਪੈਸੇ ਲੈਣ ਦੇ ਲਈ, ਇਸ ਕਰਕੇ ਕਿਤੇ ਨਾ ਕਿਤੇ ਦਬਣਾ ਵੀ ਬਣਦਾ ਸੀ।
ਬਿਲਕੁਲ, ਜਿਸ ਤਰੀਕੇ ਨਾਲ ਅਸੀਂ ਰਵੱਈਏ ਦੀ ਗੱਲ ਕਰਦੇ ਪਏ ਹਾਂ ਮੁੱਖ ਮੰਤਰੀ ਜੀ ਦੀ, ਤੇ ਇਹਦੇ ਵਿੱਚ ਕੋਈ ਸ਼ੰਕਾ ਨਹੀਂ ਕਿ ਜਿਸ ਤਰੀਕੇ ਨਾਲ ਉਹਨਾਂ ਨੇ ਪੰਚਾਇਤ ਭੰਗ ਕਰਨ ਦਾ ਜਿਹੜਾ ਮਾਮਲਾ ਸੀਗਾ, ਉਹਦੇ ਵਿੱਚ ਦੋ IAS ਅਫਸਰਾਂ ਤੇ ਵੀ ਕਾਰਵਾਈ ਹੋਈ ਹੈ।
ਤੁਹਾਨੂੰ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਜਦੋਂ ਇਹ ਫਾਈਲ ਪੂਰੀ ਬਣੀ ਹੋਣੀ ਆ ਕਾਰਵਾਈ ਦੀ, ਤਾਂ ਉਹ ਕਿਤੇ ਕਿਤੇ ਹੋਰ ਵੀ ਉੱਚ ਅਧਿਕਾਰੀਆਂ ਦੇ ਕੋਲ ਗਈ ਸੀਗੀ, ਕਿ ਸਹੀ ਤਰੀਕੇ ਨਾਲ ਐਡਵਾਈਸ ਨਹੀਂ ਕੀਤਾ ਗਿਆ ਉਹਨਾਂ ਨੂੰ ਪੰਚਾਇਤਾਂ ਭੰਗ ਕਰਨ ਦੇ ਮਾਮਲੇ ਦੇ ਵਿੱਚ, ਕਿ ਬਾਕੀਆਂ ਦੇ ਉੱਤੇ ਕਾਰਵਾਈ ਨਹੀਂ ਸੀ ਹੋਣੀ ਚਾਹੀਦੀ?
ਦੇਖੋ, ਜੇਕਰ ਇਸ ਨੂੰ ਸਭ ਬੜੇ ਅਲਫਾਜ਼ ਜਿਹੜੇ ਆ ਕਿ ਸਿੰਪਲ ਅਲਫਾਜ਼ਾਂ ਦੇ ਵਿੱਚ ਮੈਂ ਕਹਿਣ ਦੀ ਕੋਸ਼ਿਸ਼ ਕਰਾਂ, ਕਿਉਂਕਿ ਆਮ ਪਬਲਿਕ ਜਿਹੜੀ ਹੈ, ਆਮ ਜਨਤਾ ਹੁੰਦੀ ਹੈ, ਉਹ ਅਖਬਾਰਾਂ ਦੇ ਵਿੱਚ ਸੁਰਖੀਆਂ ਪੜ੍ਹ ਲੈਂਦੀ ਹੈ ਜਾਂ ਕੁਝ ਪਤਾ ਹੋ ਜਾਂਦਾ ਹੈ ਕਿ ਪੰਚਾਇਤਾਂ ਭੰਗ ਕੀਤੀਆਂ ਗਈਆਂ ਤੇ ਉਸ ਤੋਂ ਬਾਅਦ ਜਿਹੜੇ ਸਾਈਨ ਵਾਇਰਲ ਵੀ ਹੋਏ ਸੋਸ਼ਲ ਮੀਡੀਆ ਤੇ, ਜਿਸ ਦੇ ਵਿੱਚ ਮੰਤਰੀ ਸਾਹਿਬ ਦੇ ਸਾਈਨ ਹੋਣ ਜਾਂ ਫਿਰ ਮੁੱਖ ਮੰਤਰੀ ਸਾਹਿਬ ਦੇ ਸਾਈਨ ਹੋਣ, ਵੀ ਸਾਈਨ ਵੀ ਤੁਸੀਂ ਕੀਤੇ ਹੋਏ ਜਨਾਬ, ਤੇ ਉਸ ਤੋਂ ਬਾਅਦ ਕਾਰਵਾਈ ਕਿਸ ਤੇ ਹੁੰਦੀ ਹੈ? IAS ਦੋ ਅਫਸਰਾਂ ਤੇ। ਉਹ IAS ਜਿਹੜੇ ਦੋ ਅਫਸਰ ਵਾ, ਉਹ ਧਰਿੰਦਰ ਤਿਵਾਰੀ ਹੋਣ ਜਾਂ ਫਿਰ ਉਹ ਗੁਰਮੀਤ ਖਹਿਰਾ ਹੋਣ, ਇਹਨਾਂ ਤੇ ਕਾਰਵਾਈ ਹੁੰਦੀ ਹੈ। ਪਰ ਇਸ ਸਭ ਦੇ ਵਿੱਚ ਪੰਚਾਇਤਾਂ ਭੰਗ ਕਰਨਾ, ਜਦੋਂ ਦਲੀਲਾਂ ਦਿੱਤੀਆਂ ਗਈਆਂ ਕੋਰਟ ਦੇ ਵਿੱਚ, ਤਾਂ ਉਸ ਦੇ ਵਿੱਚ ਇਹ ਗੱਲ ਕੀਤੀ ਗਈ ਕਿ ਜਿਸ ਤਰ੍ਹਾਂ ਦੇਸ਼ ਦੇ ਵਿੱਚ ਹੁਣ ਇੱਕ ਵੋਟ ਇੱਕ ਨੇਸ਼ਨ ਦੀ ਗੱਲ ਕੀਤੀ ਜਾ ਰਹੀ ਹੈ ਕਿ ਇੱਕ ਵਾਰ ਦੇ ਵਿੱਚ ਹੀ ਵਿਧਾਨ ਸਭਾ ਤੇ ਇੱਕ ਵਾਰ ਦੇ ਵਿੱਚ ਹੀ ਲੋਕ ਸਭਾ ਹੋ ਜਾਣ, ਉਸ ਹਿਸਾਬ ਦੇ ਨਾਲ ਦਲੀਲਾਂ ਦਿੱਤੀਆਂ ਗਈਆਂ ਕਿ ਇਸ ਕਰਕੇ ਅਸੀਂ ਪੰਚਾਇਤਾਂ ਭੰਗ ਕਰਨ ਜਾਣਾ ਹੈ। ਪਰ ਜੇਕਰ ਧਾਰਾ ਦੀ ਗੱਲ ਕੀਤੀ ਜਾਵੇ ਕਿ ਕਿਸ ਮਤਲਬ ਧਾਰਾ ਦੇ ਅਕੋਰਡਿੰਗ ਪੰਚਾਇਤਾਂ ਭੰਗ ਕੀਤੀਆਂ ਜਾਣ, ਤਾਂ ਉਸ ਪੱਖ ਤੇ ਦਲੀਲ ਦੇ ਵਿੱਚ ਇਹ ਦਲੀਲ ਨਹੀਂ ਦਿੱਤੀ ਗਈ ਕਿ ਇਸ ਧਾਰਾ ਦੇ ਅੰਡਰ ਜਾਂ ਇਸ ਕਰਕੇ ਅਸੀਂ ਪੰਚਾਇਤਾਂ ਭੰਗ ਕਰਦੇ ਪਏ ਹਾਂ, ਕਿਉਂਕਿ ਇਹਨਾਂ ਪੰਚਾਇਤਾਂ ਦੇ ਵੱਲੋਂ ਗਬਨ ਕੀਤੇ ਗਏ ਪੈਸਿਆਂ ਦੇ। ਜਾਂ ਗੱਲ ਕੀ ਕੀਤੀ ਗਈ ਜੀ, ਇਸ ਕਰਕੇ ਕਿਉਂਕਿ ਜੀ ਇਲੈਕਸ਼ਨ ਦੂਸਰੀਆਂ ਵੀ ਆ ਰਹੀਆਂ ਲੋਕ ਸਭਾ, ਇਸ ਕਰਕੇ ਅਸੀਂ ਪੰਚਾਇਤੀ ਵੀ ਨਾਲ ਕਰਵਾ ਲੈਂਦੇ ਹਾਂ। ਪਰ ਇਸ ਸਭ ਦੇ ਵਿੱਚ ਹੁਣ ਜੇਕਰ ਗੱਲ ਕੀਤੀ ਜਾਵੇ ਦੂਸਰੇ ਪਾਸੇ, ਇਸ ਸਭ ਦੇ ਵਿੱਚ ਹੁਣ ਵੱਡੇ ਅਫਸਰਾਂ ਤੇ ਕਾਰਵਾਈ ਹੁੰਦੀ ਹੈ, ਪਰ ਆਮ ਪਬਲਿਕ ਦੇ ਵਿੱਚ ਹੁਣ ਇਹ ਰੌਲਾ ਪੈ ਗਿਆ ਕਿ ਜਿਹੜੀਆਂ ਫਾਈਲਾਂ ਬਣੀਆਂ, ਜੇਕਰ ਉਹ ਇੱਕ ਇੱਕ ਪੰਚਾਇਤ ਨੇ ਗਬਨ ਕੀਤਾ, ਉਸ ਤੇ ਕਿਸੇ ਨੇ ਸ਼ੱਕ ਕੀਤਾ, ਉਹ ਫਾਈਲ ਬਣੀ, ਉਹ ਐਮਐਲਏ ਸਾਹਿਬ ਕੋਲ ਗਈ, ਮੰਤਰੀ ਸਾਹਿਬ ਦੇ ਕੋਲ ਗਈ, ਉਸ ਤੋਂ ਬਾਅਦ ਉਹ ਏਜੀ ਦੇ ਰੂਮ ਦੇ ਵਿੱਚ ਗਈ, ਉਸ ਤੋਂ ਬਾਅਦ ਉਹ ਪੂਰੀ ਐਲਡੀ ਤੋਂ ਥਰੂ ਹੁੰਦੀ ਹੋਈ ਕਿਤੇ ਨਾ ਕਿਤੇ ਉਹ ਮੁੱਖ ਮੰਤਰੀ ਸਾਹਿਬ ਤੱਕ ਗਈ। ਇੰਨੇ ਬੰਦਿਆਂ ਦੇ ਕੋਲ ਜਾਂਦੀ ਜਾਂਦੀ, ਐਡੇ ਵੱਡੇ ਅਫਸਰਾਂ ਕੋਲ ਜਾਂਦੀ ਜਾਂਦੀ, ਸਾਈਨ ਵੀ ਹੁੰਦੇ ਰਹੇ, ਪਰ ਦੋ ਹੀ IAS ਅਫਸਰਾਂ ਤੇ ਕਿਉਂ ਕਾਰਵਾਈ ਹੋਈ ਹੈ? ਮੰਤਰੀ ਸਾਹਿਬ ਕਿੱਥੇ ਸੀ? ਤੇ ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਦੇ ਸਾਈਨ ਹੋਏ। ਤੇ ਜੇਕਰ ਮੁੱਖ ਮੰਤਰੀ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਗ੍ਰਹਿ ਵਿਭਾਗ ਜਿਹੜਾ ਵਾ ਉਹਨਾਂ ਦੇ ਕੋਲ ਆ। ਕੀ ਗ੍ਰਹਿ ਵਿਭਾਗ ਤੇ ਦੂਸਰੇ ਪਾਸੇ ਐਡਮਿਨਿਸਟ੍ਰੇਸ਼ਨ ਦੀ ਗੱਲ ਕੀਤੀ ਜਾਵੇ, ਇਹਨਾਂ ਦੀ ਆਪਸ ਦੇ ਵਿੱਚ ਤਾਲਮੇਲ ਤਾਂ ਘੱਟ ਵਾ, ਕਿਉਂਕਿ ਇੱਕ ਪਾਸੇ ਜੇਕਰ ਗੱਲ ਕੀਤੀ ਜਾਵੇ, ਐਡਮਿਨਿਸਟ੍ਰੇਸ਼ਨ ਦੇ ਵਿੱਚ ਗੱਲ ਕੀਤੀ ਜਾਵੇ, ਤਾਂ ਇਹ ਹੁਣ ਨਵੀਂ ਨਹੀਂ ਬਣੀ। 5 ਸਾਲਾਂ ਤੋਂ ਜਿਹੜੀ ਸਰਕਾਰੀ ਮੁਲਾਜ਼ਮ ਹੁੰਦੇ ਨੇ, ਉਹ ਬਹੁਤ ਲੰਬੇ ਸਮੇਂ ਤੋਂ ਕੰਮ ਕਰਦੇ ਹੁੰਦੇ ਨੇ, ਉਹਨਾਂ ਨੂੰ ਪਤਾ ਹੁੰਦਾ ਕੰਮ ਕਿਵੇਂ ਹੋਣੇ ਆ, ਕਿਸ ਧਾਰਾ, ਕਿਸ ਐਕਟ ਦੇ ਅੰਦਰ, ਕਿਹੜਾ ਕਾਨੂੰਨ ਦੇ ਅੰਦਰ ਇਹ ਸਾਰੀ ਕਾਰਵਾਈ ਹੋਣੀ ਹੈ। ਪੰਚਾਇਤਾਂ ਪਹਿਲਾਂ ਹੀ ਭੰਗ ਹੁੰਦੀਆਂ ਰਹੀਆਂ ਨੇ, ਇਹ 'ਚ ਕੋਈ ਵੱਡੀ ਗੱਲ ਨਹੀਂ ਹੈ। ਪਰ ਐਡੇ ਵੱਡੇ ਵੱਡੇ ਪੱਧਰ 13,241 ਪੰਚਾਇਤਾਂ ਦੀ ਗੱਲ ਹੁੰਦੀ ਪਈ, ਇਸ ਕਰਕੇ ਗੱਲ ਕਰਦੇ ਪਏ ਹਾਂ ਕਿ ਸਾਈਨ ਹੋ ਗਏ, ਪਰ ਉਸ ਤੋਂ ਬਾਅਦ ਕਾਰਵਾਈ ਦੋ ਬੰਦਿਆਂ ਤੇ ਹੁੰਦੀ ਹੈ। ਪਰ ਬਾਕੀ ਲਾਲਜੀਤ ਸਿੰਘ ਭੁੱਲਰ ਦੀ ਗੱਲ ਕੀਤੀ ਜਾਵੇ ਜਾਂ ਬਾਕੀ ਅਫਸਰਾਂ ਦੀ ਗੱਲ ਕੀਤੀ ਜਾਵੇ, ਹੁਣ ਉਹਨਾਂ ਤੇ ਸਵਾਲ ਚੁੱਕਦੇ ਜਾ ਰਹੇ ਨੇ ਕਿ ਇਹਨਾਂ ਦਾ ਕੀ ਹੋਵੇਗਾ, ਕਿ ਇਹਨਾਂ ਦਾ ਜਿਹੜਾ ਮਹਿਕਮਾ ਵਾ ਪੋਰਟਫੋਲੀਓ ਵਾਪਸ ਲਿਆ ਜਾਵੇਗਾ, ਕਿ ਇਹਨਾਂ ਤੇ ਵੀ ਕਾਰਵਾਈ ਹੋਵੇਗੀ। ਇਸ ਕਰਕੇ IAS ਅਫਸਰਾਂ ਦਾ ਜਿਹੜਾ ਰੌਲਾ ਵਾ, ਜਿਹੜੇ ਦੋ ਨਾਮ ਹੈ, ਹੁਣ ਸੁਰਖੀਆਂ ਬਣਦੇ ਜਾ ਰਹੇ।
ਜੀ ਬਿਲਕੁਲ, ਆਪਾਂ ਕਹਿੰਦੇ ਕਿਤੇ ਕਹਿ ਸਕਦੇ ਹਾਂ ਕਿ ਇਹ ਜਿਹੜਾ ਮਾਮਲਾ ਹੈ ਹੁਣ ਸਰਕਾਰ ਦੇ ਗਲੇ ਦੀ ਉਹਦੀ ਹੱਡੀ ਬਣ ਗਿਆ।
ਜੀ, ਤੁਹਾਡੀ ਕੋਈ ਗੱਲ ਮੈਂ ਹੋਰ ਵੀ ਆਖ ਦਿੰਦਾ ਕਿ ਜਿਸ ਤਰ੍ਹਾਂ IAS ਅਫਸਰਾਂ ਦੀ ਇਹ ਗੱਲ ਵਾ, ਇਹ ਹੁਣ ਇੱਕ ਫਾਈਲ ਬਣਨੀ ਹੈ, ਭਾਵੇਂ ਕਿ ਇਹਨਾਂ ਤੇ ਹੁਣ ਇਹਨਾਂ ਨੂੰ ਟੰਗਿਆ ਗਿਆ, ਸਸਪੈਂਡਡ ਕੀਤਾ ਗਿਆ, ਜੋ ਵੀ ਕਾਰਵਾਈ ਕੀਤੀ ਗਈ ਹੈ, ਪਰ ਇਹ ਜਿਹੜੀ ਫਾਈਲ ਬਣਨੀ ਹੈ ਗਵਰਨਮੈਂਟ ਆਫ ਇੰਡੀਆ ਦੇ ਕੋਲ ਜਾਣੀ ਹੈ। ਹੁਣ ਗਵਰਨਮੈਂਟ ਆਫ ਇੰਡੀਆ ਦੇ ਵਿੱਚ ਵੀ ਇਹ ਕਿਉਂਕਿ IAS ਅਫਸਰ ਹੈ, ਕੋਈ ਐਵੇਂ ਤਾਂ ਹੈ ਨਹੀਂ ਕੋਈ ਵੀ ਨਿਚਲੇ ਪੱਧਰ ਦੇ ਅਫਸਰ ਵਾ, ਤੇ ਉਹ ਸੈਂਟਰ ਦੇ ਵੱਲੋਂ ਵੀ ਸਵਾਲ ਜਵਾਬ ਸਰਕਾਰ ਨੂੰ ਹੋਣੇ ਆ ਵੀ ਇਹ ਜਿਹੜੀ ਇਹ ਕਾਰਵਾਈ ਕੀਤੀ ਹੈ, ਇਹ ਇਸ ਪੱਧਰ ਤੇ ਇੱਕ ਪਾਸਾ ਹੀ ਕਿਉਂ ਕਾਰਵਾਈ ਹੋਈ ਹੈ? ਕਿਉਂਕਿ ਬਕਾਇਦਾ ਇਸ ਪੂਰੇ ਮਾਮਲੇ ਦੇ ਵਿੱਚ ਪੋਰਟਫੋਲੀਓ ਦੇ ਵਿੱਚ ਜਿਹੜਾ ਭਾਵੇਂ ਲਾਲਜੀਤ ਸਿੰਘ ਭੁੱਲਰ ਦੀ ਗੱਲ ਕੀਤੀ ਜਾਵੇ ਜਾਂ ਫਿਰ ਬਾਕੀ ਮਹਿਕਮਿਆਂ ਦੀ ਗੱਲ ਕੀਤੀ ਜਾਵੇ, ਪੰਚਾਇਤੀ ਮਹਿਕਮਿਆਂ ਦੀ ਗੱਲ ਕੀਤੀ ਜਾਵੇ, ਉਹਨਾਂ ਤੇ ਕਾਰਵਾਈ ਕਿਉਂ ਨਹੀਂ? ਇਸ ਕਰਕੇ ਸਰਕਾਰ ਦੇ ਮਤਲਬ ਗਲੇ ਦੀ ਹੱਡੀ ਬਣਿਆ ਹੋਇਆ ਜੀ।
ਬਿਲਕੁਲ, ਕਿਹਾ ਜਾ ਸਕਦਾ ਹੈ ਕਿ ਹੁਣ ਜੋ ਵੀ ਕਾਰਵਾਈ ਹੋਏਗੀ, ਹੁਣ ਹੋਰ ਜਿਹੜੇ ਉੱਚ ਅਧਿਕਾਰੀ ਉਹਨਾਂ ਤੇ ਕਾਰਵਾਈ ਹੁੰਦੀ ਹੈ ਜਾਂ ਨਹੀਂ, ਇਹ ਟਾਈਮ ਦੱਸੇਗਾ। ਫਿਲਹਾਲ ਅੱਜ ਦੇ ਰਾਜ ਜਾਂ ਸੇਵਾ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਫਿਰ ਹਾਜ਼ਰ ਹੋਵਾਂਗੇ ਤੁਹਾਡੇ ਸਾਹਮਣੇ ਹੋਰ ਵੀ ਕਈ ਅਜਿਹੇ ਮੁੱਦੇ ਨੂੰ ਲੈ ਕੇ। ਤੁਸੀਂ ਬਣੇ ਰਹੋ SMZ news ਦੇ ਨਾਲ।